ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਤੁਹਾਨੂੰ ਜਰਸੀ ਵੈੜਾ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਜ਼ਿਆਦੀਆਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ, ਇੱਕੋ ਜਰਸੀ ਇੱਕ ਗੱਭਣ ਤੁਹਾਨੂੰ ਦਿਖਾਉਣੀ, ਉਹ ਵੀ ਚੰਗੇ ਰਿਕਾਰਡ ਵਾਲੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ।
ਚਲੋ ਵਧੀਆ ਚਾਹੀਦਾ ਜੀ, ਐਰਕੀ ਬੜੇ ਦਿਨ ਪਾਤੇ ਜੀ।
ਹਾਂਜੀ ਵੀਰ ਜੀ, ਥੋੜਾ ਹੋ ਹੀ ਗਿਆ ਅੱਗਾ ਪਿੱਛਾ ਮਾਲ ਨਾ ਇੱਥੇ ਅੱਗੋਂ ਪਿੱਛਾ ਦਾ ਰਿਹਾ ਸੀ ਥੋੜ੍ਹਾ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਹਾਂਜੀ। ਨਾਂ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ, ਤੇ ਅੱਜ ਚਾਰ ਹੈ ਨਾ ਫਿਰ?
ਹਾਂਜੀ, ਚਾਰ ਜੀ ਵੀਰ ਜੀ।
ਤੇ ਸ਼ੁਰੂਆਤ ਆ ਚਿੱਟੇ ਰੰਗ ਵਾਲੀ ਵੈੜ ਤੋਂ ਕਰ ਲਈਏ ਫਿਰ।
ਹਾਂਜੀ।
ਕਾਫੀ ਖੂਬਸੂਰਤ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਬਾਕੀ ਫੱਬਦੀ ਆ ਕਿੱਲੇ ਤੇ ਵੱਜੀ ਵੀ। ਥਣ ਵੀ ਬੜਾ ਲਾਜਵਾਬ ਹੈ ਜਿਹੜਾ ਇਹਦਾ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਦੀ ਸੂਈ ਜੇ।
ਕੱਲ ਦੀ ਸੂਈ ਤੇ ਮਗਰ ਵੱਛੀ ਵੀ ਪੂਰੀ ਕਮਾਲ ਫਿਰ।
ਹਾਂਜੀ, ਵੱਛੀ ਵੀਰ ਜੀ ਬਹੁਤ ਚੰਗੀ ਜੇ, ਯਾਰ ਸ਼ਹਿਰ ਦੀ ਵੱਛੀ ਜੇ ਮਗਰ।
ਆਹ ਸ਼ਹਿਰ ਦੀ ਵੱਛੀ ਆ ਜਿਹੜੀ ਇਹਦੇ ਮਗਰ,
ਟੀਕਾ ਦੱਸਦੇ ਬਹੁਤ ਚੰਗਾ ਲਵਾਇਆ ਸੀ ਮਹਿੰਗਾ।
ਤੇ ਕਾਫੀ ਖੂਬਸੂਰਤ ਵੱਛੀ ਆ ਜਿਹੜੀ ਇਹਦੇ ਮਗਰ। ਠੀਕ ਹੈ, ਤੇ ਕਿੰਨਾ ਕੁ ਬੋਲਾ ਜੀ ਅਜੇ ਦੇਖੋ?
ਥੋੜਾ ਵੀਰ ਜੀ ਨੇ ਪੰਦਰਾਂ ਸੋਲਾਂ ਕਿਲੋ ਸਟਾਰਟਿੰਗ ਹੀ ਕੀਤੀ ਜਿਸ ਹਿਸਾਬ ਨਾਲ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਪਿਛਲੇ ਸੂਏ ਵੀਹ ਕਿਲੋ ਘਰ ਵਾਲਿਆਂ ਦੇ ਵਿੱਚ ਆਇਆ।
ਅੱਛਾ,
ਹਾਂਜੀ, ਤੇ ਦੁੱਧ ਚੌਵੀ ਪੰਜੀ ਕਿਲੋ ਆਰਾਮ ਨਾਲ ਛੱਬੀ ਕਿਲੋ ਚਵਾਊਗੀ ਵੱਛੀ।
ਠੀਕ ਹੈ, ਚਲੋ ਖੋਲੋ ਹਾਂ ਫਿਰ ਇੱਕ ਵਾਰੀ।
ਹਾਂਜੀ, ਬਾਕੀ ਵੱਡੀ ਆ, ਵੇਖੋ ਕੱਦ ਵਜਨ ਪੂਰਾ ਫੁੱਲ ਆ।
ਕੱਦ ਵਜਨ ਚ ਆ ਪੂਰੀ ਤੇ ਬੇਲ ਬੂਲ ਆ ਜਿਹੜੀ ਚੰਗੀ ਆ ਹੈਗੀ, ਚੰਗੀ ਸਾਂਭੀ ਸੁੰਬੀ ਰਾਜੀ ਆ ਜਿਹੜੀ ਪੂਰੀ।
ਹਾਂਜੀ, ਬਾਕੀ ਪਾਲੀ ਵੀ ਵੇਖੋ ਚੰਗੀ ਰੀਝ ਨਾਲ ਵਾ। ਜਿੰਨਾ ਕੁ ਆਪਾਂ ਮੁੱਲ ਕਰਨਾ, ਇੰਨਾ ਕੁ ਹਿਸਾਬ ਨਾਲ ਵੱਛੀ ਤਿਆਰ ਕਰੀਏ ਨਾ ਏਡੀ, ਤੇ ਇੰਨਾ ਕੁ ਹਿਸਾਬ ਨਾਲ ਵੰਡ ਵੁੰਡ ਦਾ ਹੀ ਖਰਚਾ ਆ ਜਾਂਦਾ।
ਹਾਂਜੀ, ਠੀਕ ਆ। ਉਹ ਤਰ੍ਹਾਂ ਠੰਡੀ ਤੇਰੀ ਪੂਰੀ?
ਹਾਂਜੀ ਹਾਂਜੀ, ਏਦਾਂ ਹੀ ਭਾਵੇਂ ਥੱਲੇ ਪੈਰ ਰੋਕ ਗੱਲ ਹੀ ਨਹੀਂ।
ਠੀਕ ਆ, ਖੋਲੋ ਹਾਂ ਫਿਰ, ਤੋਰ ਦਈਏ ਇੱਕ ਵਾਰੀ ਨੂੰ, ਤੋਰ ਦਈਏ ਇੱਕ ਵਾਰੀ।
ਹਾਂ, ਥਣ ਵੇਖੋ ਕਿਦਾਂ ਦਾ ਲੱਗਾ। ਹਾਂਜੀ, ਲਓ ਜੀ। ਅਜੇ ਵੀਰ ਜੀ ਮੂੰਹ ਹੈਗੀ ਜੇ ਚਾਰ ਦੰਦ ਜੇ, ਛਿੱਗੀ ਹੋਣ ਡਈ ਜੇ।
ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਤੇ ਹਾਂਜੀ ਹਾਂਜੀ, ਚੈੱਕ ਕੀਤੇ ਆ, ਚੈੱਕ ਕਰਾ ਵੀ ਦਿੰਦੇ ਜੇ।
ਦਿਖਾ ਦਿਓ ਹਾਂ ਇੱਕ ਵਾਰੀ।
ਤੇ ਦੂਜਾ ਸੂਆ ਜੀ,
ਛਿੱਗੀ ਜਿਹੜੀ ਕਹਿੰਦੇ ਕਿ ਹੋਣ ਦੀ ਆ
ਛਿੱਗੀ ਤੇ ਜੇ ਬਰਾਬਰ ਨਹੀਂ ਕੀਤੀ।
ਤੇ ਦੂਸਰਾ ਸੂਆ ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ। ਆਹ ਦੇਖ ਸਕਦੇ ਜੇ, ਅਜੇ ਛਿੱਗੀ ਦੇ ਅੱਧ ਚ ਆ ਜਿਹੜੀ। ਠੀਕ ਹੈ, ਤੋਰ ਦੋ।
ਆ ਚੰਗੀ ਨਾ ਬਣਾਈਏ।
ਚਾਰ ਦੰਦ ਤੋਂ ਛਿੱਗੀ ਜਿਹੜੀ ਹੋਣ ਦੀ ਆ।
ਹੋਇਆ ਤਾਂ ਮਾਰੀ ਐਨ ਲੰਮੀ ਤੋੜ ਦੀ।
ਤੋਰ ਦੋ, ਲੰਮੀ ਤੋਰ ਦੋ, ਲੈ ਜਾਓ ਜੀ।
ਬਾਕੀ ਰੰਗ ਰੂਪ ਦੀ ਬੜੀ ਸੋਹਣੀ ਆ ਤੇ ਸਾਂਭੀ ਸੁੰਭੀ ਵੀ ਚੰਗੀ। ਝੱਬੂ ਦਾ ਥੋੜਾ ਜਿਹਾ ਕਰਦੀ ਆ, ਝੱਬੂ ਦੀ ਆਦਤ ਜਿਹੜੀ ਇਹਨੂੰ ਥੋੜੀ ਘੱਟ ਆ। ਬਾਕੀ ਇਹ ਆ ਵੀ ਸੋਹਣੀ ਵੈੜ ਆ, ਥਣ ਵੀ ਬੜਾ ਲਾਜਵਾਬ ਆ ਤੇ ਮਗਰ ਵੱਛੀ ਵੀ ਚੰਗੀ ਆ। ਤੇ ਹਵਾਨਾ ਇਹਦਾ ਕਰੀ ਫਿਰ ਤੋਂ ਪਿੱਛੋਂ ਤੋਂ ਦੇਖ ਸਕਦੇ ਜੀ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਪੈਂਹਠ ਹਜ਼ਾਰ ਦੇ ਦੇ।
ਪੈਂਹਠ ਹਜ਼ਾਰ ਦੇ ਦੇਣੀ ਤੇ ਕਿ ਵਿੱਚੋਂ ਕਰ ਦੋਗੇ ਛੋਟ ਛੱਡ?
ਹਾਂਜੀ, ਵੇਖ ਲਓ ਜੀ।
ਦੋ ਹਜ਼ਾਰ ਛੱਡ ਦਈਏ ਵਿੱਚੋਂ ਫਿਰ ਤਰੇਹਠ ਹਜ਼ਾਰ ਦੀ ਦੇ ਦੋਗੇ।
ਚਲੋ ਛੱਡ ਦਿਓ, ਕੋਈ ਨਹੀਂ। ਠੀਕ ਹੈ ਵੀਰ।
ਚਲੋ ਬਾਕੀ ਇਹ ਕਿ ਕੋਈ ਫੋਨ ਲਾਵੇ ਹਨਾ, ਖਾਲੀ ਨਾ ਮੋੜੇ ਚਲੋ ਕਿਸੇ ਨੂੰ।
ਹਾਂਜੀ ਵੀਰ। ਨਹੀਂ ਨਹੀਂ, ਠੀਕ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਫੱਬਦੀ ਆ ਜਿਹੜੀ ਵੈੜ।
ਮੜੀ ਧਾਰਾ ਮਾਰ ਕੇ ਵਿਖਾ ਦਈਏ।
ਦਿਖਾ ਦਿਓ
ਹਾਂਜੀ।
ਯਾਰ, ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ, ਅਜੇ ਪੂਰੀ ਦੁੱਧ ਚੁੰਗਣ ਦੀ ਨਹੀਂ ਜਾਂਚ। ਪਸਮਾ ਕੇ ਥਣ ਜਿਹੜਾ ਵਾ ਪੂਰਾ ਵਧੀਆ ਤਿਆਰ ਕਰਦੀ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਥਣ ਜਿਹੜਾ ਬੜਾ ਕਮਾਲ ਦਾ ਵਾ ਇਹਦੇ ਕੋਲ। ਠੀਕ ਹੈ ਵੀਰ ਜੀ, ਹੁਣ ਬਾਕੀ ਦਿਖਾਈਏ ਫਿਰ। ਤੇ ਹੁਣ ਜਿਹੜੀ ਆ ਤੁਹਾਨੂੰ ਦਿਖਾਉਣੀ ਹੈ ਦੂਸਰੇ ਨੰਬਰ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਥਣ ਇਹਦਾ ਵੀ ਚੰਗਾ ਲੱਗਾ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਪੰਜ ਛੇ ਦਿਨ ਹੋ ਗਏ ਜੀ ਸੂਈ ਨੂੰ।
ਪੰਜ ਛੇ ਦਿਨ ਹੋ ਗਏ ਆ। ਤੇ ਇਹਦੇ ਮਗਰ ਕੀ ਜੇ?
ਹਾਂਜੀ। ਇਹਦੇ ਮਗਰ ਵੀਰ ਜੀ ਵੱਛੀ ਆ।
ਆਹ ਵੱਛੀ ਆ ਨਾ, ਤਾਜ਼ੀ ਆ ਇਹ ਵੀ ਹੈ ਨਾ ਇਹ।
ਹਾਂਜੀ, ਤਾਜੀ ਤਾਜੀ ਨਾੜੂ ਨਾਲ ਹੀ ਜੀ।
ਠੀਕ ਆ, ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਹੈ। ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਦੁੱਧ ਸੋਲਾਂ ਤੋਂ ਬਾਹਰ ਜੇ।
ਸੋਲਾਂ ਲੀਟਰ ਪੱਕਾ ਦੁੱਧ ਹੈਗਾ ਜੇ, ਦੋ ਟਾਈਮ ਚੋਲੇ ਕੋਈ ਹਨਾ।
ਹਾਂਜੀ, ਕੰਡੇ ਵਾਲਾ ਜਿਹੜਾ ਸੋਲਾਂ ਕਿਲੋ। ਹਾਂਜੀ ਹਾਂਜੀ, ਭਾਵੇਂ ਚਾਰ ਟਾਈਮ ਇਹਦੀ ਚੋਈ ਜਾਵੇ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਅਠਾਰਾਂ ਵੀਹ ਕਿਲੋ ਆਰਾਮ ਨਾਲ ਵੱਛੀ ਚਵਾਈ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਅਜੇ ਮੈਲਾ ਮੂਲਾ ਮਾਰ ਕੇ ਤੁਹਾਨੂੰ ਪਤਾ ਕੋਈ ਡੰਗਰ ਤਿੰਨ ਚਾਰ ਕਿਲੋ ਤੇ ਵਧੀ ਜਾਂਦਾ।
ਹਾਂਜੀ ਹਾਂਜੀ, ਤੋਰ ਦੋ ਫਿਰ। ਬਾਕੀ ਇਹਦਾ ਥਣ ਆਪਾਂ ਦੇਖ ਸਕਦੇ ਬੜਾ ਲਾਜਵਾਬ ਹੈ। ਇਹੋ ਜਿਹਾ ਥਣ ਗਾਵਾਂ 'ਚ ਕਾਫੀ ਘੱਟ ਲੱਭਦਾ ਵਾ। ਤੇ ਥਣ ਇਹਦਾ ਵੀ ਬੜਾ ਚੰਗਾ ਵਾ। ਇਹਦੇ ਕੋਲ ਜਿਹੜਾ ਹੁਣ ਸੋਲਾਂ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣਾ ਵੇਖ ਕੇ ਲੈ ਜਾਣੀ। ਚਲੋ ਆਜੋ ਲੈ ਆਇਓ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਅਠਤਾਲੀ ਹਜ਼ਾਰ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ।
ਹਾਂਜੀ,
ਤੇ ਵਿੱਚੋਂ ਕਰਦਾ ਵੀ ਛੋਟ ਛਾੜ ਕੋਈ ਹਜ਼ਾਰ ਖੰਡ ਛੋਟ ਕਰ ਦਿਓ ਚਲੋ ਮੌਕੇ ਤੇ।
ਵੇਖ ਲਓ, ਕਰ ਦੋ ਤੁਸੀਂ ਆਪ ਸਰ। ਠੀਕ ਹੈ ਵੀਰ ਜੀ, ਹੋ ਜੀ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਖਾਲੀ ਨਹੀਂ ਮੋੜਨਾ ਕਿ।
ਹਾਂਜੀ ਹਾਂਜੀ,
ਹੁਣ ਇੱਕ ਆਹ ਸੂਈ ਸਵਾਈ ਜਰਸੀ ਤੁਹਾਨੂੰ ਦਿਖਾ ਦਿਓ।
ਇਹਦਾ ਵੀ ਵਿਖਾ ਦਈਏ ਜਵਾਬ ਮਾੜਾ ਜਿਹਾ। ਹਾਂਜੀ, ਜਵਾਬ
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਬਿਲਕੁਲ ਸਾਫ਼ ਚਵਾਈ ਹੈ ਜਿਹੜੀ ਇਹਦੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ। ਬਾਕੀ ਠੰਡੀ ਧੀਰੀ ਆ ਪੂਰੀ ਜਿਹੜੀ। ਠੀਕ ਹੈ। ਤੇ ਹੁਣ ਇੱਕ ਆ ਵੀ ਤਾਜੀ ਸੂਈ ਜਰਸੀ ਆ ਜਿਹੜੀ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਕੀ ਜੇ ਵੀਰ ਜੀ?
ਇਹਦੇ ਵੀ ਜੀ ਬੱਚਾ ਜੀ,
ਇਹਦੇ ਮਗਰ ਮਗਰ ਵੱਛਾ, ਬਾਕੀ ਮਗਰ ਵੱਛੀਆਂ ਵਾ। ਤੇ ਆਹ ਥਣ ਦੇਖ ਸਕਦੇ ਇਹਦੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ। ਤੇ ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹ ਵੀ ਵੀਰ ਜੀ ਕੱਲ੍ਹ ਹੀ ਸੂਈ ਆ ਜੇ ਬੱਚਾ ਦਾ।
ਠੀਕ ਆ, ਇਹ ਵੀ ਤਾਜੀ ਸੂਈ ਆ। ਹਾਂ, ਦੇਖ ਸਕਦੇ ਕਿੱਲਾ ਹੀ ਨਾੜੂ ਜਿਹੜਾ ਇਹਦਾ ਨਾਲ ਹਲੇ। ਤੇ ਇਹਦੇ ਕੋ ਕਿੰਨਾ ਜੇ ਬੋਲਾ ਹੀ ਹੋਣਾ ਇਹਦੇ ਕੋ ਵੀ।
ਇਹ ਥੱਲੇ ਵੀਰ ਜੀ ਦਸ ਗਿਆਰਾਂ ਕਿਲੋ ਬੋਲਾ ਹੀ ਏ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਚਵਾਈ ਆਰਾਮ ਨਾਲ।
ਚੌਦਾਂ ਪੰਦਰਾਂ ਲੱਗ ਜਿਹੜਾ ਚਵਾਈ ਜਾਊਗੀ।
ਹਾਂਜੀ,
ਠੀਕ ਹੈ। ਤੇ ਬੱਚਾ ਇਹਦਾ ਥੱਲੇ ਲੱਗ ਗਿਆ, ਚਵਾ ਇਹਦਾ ਵੀ ਦਿਖਾਈ ਦਈਏ ਫਿਰ, ਦਿਖਾ ਦੋ ਫਿਰ।
ਵਿਖਾ ਦਿੰਦੇ। ਉਹਦਾ ਵੀਰ ਜੀ ਆਪਾਂ ਸੂਆ ਦੱਸਿਆ ਹੀ ਨਹੀਂ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ। ਤੇ ਇੱਕ ਵਾਰੀ ਇਸ ਤਰ੍ਹਾਂ ਹੀ ਥਣ ਆਪਾਂ ਦਿਖਾ ਦਈਏ। ਖੋਲੋ ਹਾਂ ਫਿਰ ਤੋਰ ਦਈਏ। ਸੂਆ ਕਿੰਨਵਾਂ ਜੇ ਇਹਦਾ?
ਸੂਆ ਇਹਦਾ ਵੀਰ ਜੀ ਪਹਿਲਾ ਜੇ।
ਅੱਛਾ, ਇਹਦਾ ਪਹਿਲਾ ਆ।
ਹਾਂਜੀ, ਇਹਦਾ ਕਾਲੀ ਦਾ ਦੂਜਾ ਜੇ।
ਤੇ ਇਹਦਾ ਕਾਲੀ ਦਾ ਕਿੰਨਵਾਂ ਜੇ? ਅੱਛਾ, ਇਹਦਾ ਦੂਸਰਾ ਹੈ।
ਹਾਂਜੀ,
ਲਿਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮੋੜ ਕੇ ਤਾਰ ਦਈਏ।
ਤਾਰ ਦੋ ਥੱਲੇ ਵੀਰ ਜੀ, ਲੰਮੀ ਤੋਰ ਦਈਏ ਮਾਸਕ। ਥੱਲੇ ਉਤਰਨ ਤੋਂ ਥੋੜਾ ਜਿਹਾ ਡਰਦੀ ਆ। ਆ ਜਾ ਲੈ ਆਓ। ਬਾਕੀ ਸੋਹਣੀ ਜਰਸੀ ਆ ਜਿਹੜੀ, ਇੱਧਰ ਦੀ ਜੰਮੀ ਪਲੀ ਆ ਇਹ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਜੀ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਆ।
ਹਾਂਜੀ।
ਚਲੋ ਵੀ ਜੇ ਥੋੜਾ ਬਹੁਤਾ ਮਾਣ ਕਰ ਦੋਗੇ, ਕੋਈ ਹਜ਼ਾਰ ਖੰਡ ਛੱਡ ਦੋਗੇ ਹਨਾ ਮੌਕੇ ਤੇ।
ਕਰਦੇ ਹਾਂ, ਕੋਈ ਨਹੀਂ ਕਰ ਠੀਕ ਹੈ ਵੀਰ ਜੀ, ਕੋਈ ਨਹੀਂ, ਸੈਂਤੀ ਦੇ ਦਾਂਗੇ।
ਠੀਕ ਹੈ। ਤੇ ਆਹ ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ। ਤੇ ਹੁਣ ਬਾਕੀ ਇੱਕ ਆਹ ਗੱਭਣ ਰਹਿ ਗਈ ਆਪਣੇ ਕੋਲ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹਨੇ ਵੀਰ ਜੀ ਦੁੱਧ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਚ ਆਇਆ ਜੀ, ਹੁਣ ਦੂਜੇ ਸੂਏ ਸੂਣੀ ਜੇ।
ਅੱਛਾ, ਠੀਕ ਹੈ।
ਹਾਂਜੀ।
ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ।
ਡੇਢ ਸੱਤ ਅੱਠ ਲੈ ਜੂਗੀ ਸੂਣ ਚ ਜੀ।
ਠੀਕ ਆ।
ਹਾਂਜੀ।
ਬਾਕੀ ਇਹ ਇਹ ਵੀ ਜਰਸੀ ਆ ਜਿਹੜੀ ਥੋੜੀ ਥੋੜੀ ਸਾਹੀਵਾਲ ਚ ਕ੍ਰੋਸ ਆ। ਬਾਕੀ ਚੰਗੀ ਸਾਂਭੀ ਸੁੰਭੀ ਆ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ। ਆ ਜਾ ਲੈ ਆਓ ਜੀ। ਤੇ
ਦੁੱਧ ਹੁਣ ਵੀਰ ਜੀ ਇਹ ਬੜੇ ਆਰਾਮ ਨਾਲ ਵੀਹ ਤੋਂ ਪਲੱਸ ਚਵਾਈ ਜਾਊਗੀ ਅਸੀਂ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਮੇਨ ਇਹਦੀ ਵੀ ਚੰਗੀ ਹੈ।
ਹਾਂਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਪਚਵੰਜਾ ਹਜ਼ਾਰ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ।
ਵਿੱਚੋਂ ਕਰਦੇ ਕੋਈ ਮਾਨਤਨ?
ਵੇਖ ਲਓ, ਕਰ ਦਿਓ ਕੋਈ।
ਕੋਈ ਦੋ ਹਜ਼ਾਰ ਛੱਡ ਦਈਏ ਇਹਦਾ ਫਿਰ।
ਚਲੋ ਦੋ ਹੀ ਛੱਡ ਦਿੰਦੇ ਕੋਈ ਗੱਲ
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ। ਨਹੀਂ, ਮਿਹਰਬਾਨੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਨਾ ਤਸੱਲੀ ਕਰਕੇ ਇੱਥੋਂ ਹੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ।
ਬਿਲਕੁਲ ਵੀਰ ਜੀ, ਬਿਲਕੁਲ।
ਜੋ ਵੀ ਆ ਸਾਰਾ ਕੁਝ ਇਹੀ ਹੈ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।